ਬਗਦਾਦ ਦੇ ਲੋਕਾਂ ਨੇ ਸ੍ਰੀ Guru nanak dev ji ਤੇ ਪੱਥਰ ਕਿਉਂ ਮਾਰੇ। ਇੱਕ ਵਾਰ ਜਦੋਂ ਸ੍ਰੀ Guru nanak dev ji ਬਗਦਾਦ ਗਏ ਹੋਏ ਸੀ ਤਾਂ ਬਗਦਾਦ ਸ਼ਹਿਰ ਤੋਂ ਦੂਰ ਕਿਤੇ ਤਲਾਬ ਦੇ ਨੇੜੇ ਉਹ ਆਪਣਾ ਡੇਰਾ ਲਾ ਲੈਂਦੇ ਨੇਗੇ ਤੇ ਉੱਥੇ ਸਿਮਰਨ ਕਰ ਰਹੇ ਹੁੰਦੇ ਨੇਗੇ। ਜਦੋਂ ਉੱਥੋਂ ਕੋਈ ਮੁਸਲਮਾਨ ਲੰਘਦਾ ਗਾ, ਉਹ ਮਿੱਠੀ ਮਿੱਠੀ ਆਵਾਜ਼ ਸੁਣ ਕੇ, ਗੁਰਾਂ ਦੀ ਬਾਣੀ ਸੁਣ ਕੇ ਉਹਨਾਂ ਕੋਲ ਚਲਾ ਜਾਂਦਾ ਤੇ ਸੁਣਨ ਲੱਗ ਜਾਂਦਾ ਗਾ। ਉਹਦੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਆ। ਜਦੋਂ ਸ੍ਰੀ Guru nanak dev ji ਇੱਕ ਤੁਕ ਕਹਿੰਦੇ ਨੇ ਕਿ ਲੱਖ ਪਤਾਲਾ ਪਤਾਲ, ਲੱਖ ਅਗਾਸਾ ਅਗਾਸ, ਮੁਸਲਮਾਨ ਸੋਚੀ ਪੈ ਜਾਂਦਾ ਕਿ ਸਾਡੇ ਕਾਜ਼ੀ ਨੇ ਤਾਂ ਕਿਹਾ ਸੀਗਾ ਕਿ ਸੱਤ ਹੀ ਪਤਾਲ ਨੇ ਤੇ ਸੱਤ ਹੀ ਆਕਾਸ਼ ਨੇ। ਤੇ ਉਹ ਇਹ ਸੋਚਦਾ ਸੋਚਦਾ ਪਿੰਡ ਵੱਲ ਨੂੰ ਤੁਰ ਪੈਂਦਾ ਗਾ ਤੇ ਜਦੋਂ ਪਿੰਡ ਵੱਲ ਜਾ ਰਿਹਾ ਹੁੰਦਾ ਤੇ ਹੋਰ ਮੁਸਲਮਾਨ ਖੜੇ ਹੁੰਦੇ ਨੇ। ਉਹ ਉਹਨਾਂ ਨੂੰ ਇਹ ਗੱਲ ਦੱਸਦਾ ਕਿ ਇੱਕ ਸਾਧੂ ਬੈਠੇ ਨੇ ਤਲਾਬ ਦੇ ਕੋਲ ਤੇ ਉਹ ਕਹਿ ਰਹੇ ਨੇ ਕਿ ਲੱਖ ਪਤਾਲ ਨੇ, ਲੱਖ ਅਗਾਸ ਨੇ। ਇਹ ਗੱਲ ਸੁਣ ਕੇ ਉਹ ਮੁਸਲਮਾਨ ਸਾਰੇ ਕਾਜ਼ੀ ਦੇ ਘਰ ਨੂੰ ਜਾਂਦੇ ਨੇਗੇ। ਜਦੋਂ ਕਾਜ਼ੀ ਨੂੰ ਇਹ ਸਾਰੀ ਗੱਲ ਦੱਸਦੇ ਨੇ ਤਾਂ ਕਾਜ਼ੀ ਬੜਾ ਗੁੱਸੇ 'ਚ ਆ ਜਾਂਦਾ ਗਾ ਤੇ ਉਹ ਪੱਥਰ ਚੱਕਦਾ ਤੇ ਆਪਦੇ ਮੁੰਡੇ ਨੂੰ ਵੀ ਕਹਿੰਦਾ ਕਿ ਤੂੰ ਪੱਥਰ ਚੱਕ ਲੈ। ਜਦੋਂ ਪੱਥਰ ਚੱਕ ਕੇ ਉਹ Guru nanak dev ji ਵੱਲ ਜਾ ਰਹੇ ਹੁੰਦੇ ਹਨ ਤੇ ਜਿਹੜੇ ਬਾਕੀ ਲੋਕ ਉਹਨਾਂ ਨੂੰ ਦੇਖਦੇ ਨੇ ਤਾਂ ਉਹ ਵੀ ਆਪਣੇ ਹੱਥਾਂ ਦੇ ਵਿੱਚ ਪੱਥਰ ਚੱਕ ਕੇ ਸ੍ਰੀ Guru nanak dev ji ਵੱਲ ਤੁਰ ਪੈਂਦੇ ਨੇ। ਤਾਂ ਜਦੋਂ ਉੱਥੇ ਜਾ ਕੇ ਦੇਖਦੇ ਨੇ ਕਿ ਮਰਦਾਨਾ ਜੀ ਬੜਾ ਹੀ ਮਿੱਠਾ ਰਾਗ ਵਜਾ ਰਹੇ ਸੀ, ਤਾਂ ਉਹ ਹੋਰ ਗੁੱਸਾ ਹੋ ਜਾਂਦਾ ਤੇ ਉਹ ਮਰਦਾਨਾ ਜੀ ਨੂੰ ਕਹਿੰਦਾ ਕਿ ਸਾਡੇ ਧਰਮ ਦੇ ਵਿੱਚ ਤਾਂ ਰਾਗ ਵਜਾਉਣਾ ਹਰਾਮ ਮੰਨਿਆ ਜਾਂਦਾ, ਤੂੰ ਇਹ ਕਿਉਂ ਵਜਾ ਰਿਹਾ ਹੈ? ਤਾਂ ਸ਼੍ਰੀ Guru nanak dev ji ਜਵਾਬ ਦਿੰਦੇ ਨੇ ਕਿ ਰਾਗ ਵਜਾਉਣਾ ਮਾੜਾ ਨਹੀਂ ਹੁੰਦਾ, ਰਾਗ ਦੀ ਗਲਤ ਵਰਤੋਂ ਕਰਨੀ ਮਾੜੀ ਹੁੰਦੀ ਹੈ। ਤੇ ਜਿਹੜੀ ਚੀਜ਼ ਮਨ ਨੂੰ ਪਰਮਾਤਮਾ ਦੇ ਨਾਲ ਜੋੜਦੀ ਆ, ਜਦੋਂ ਕੀਰਤਨ ਹੁੰਦਾ ਹੈ ਤਾਂ ਆਪਣਾ ਜਿਹੜਾ ਮਨ ਹੈ ਉਹ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ ਹੈ। ਕੋਈ ਵੀ ਜਿਹੜੀ ਵਸਤੂ ਹੋਵੇ ਜਿਹੜੀ ਪਰਮਾਤਮਾ ਦੇ ਨਾਮ ਨਾਲ ਆਪਣੇ ਮਨ ਨੂੰ ਜੋੜਦੀ ਹੈ, ਉਹ ਮਾੜੀ ਕਿਵੇਂ ਹੋ ਸਕਦੀ ਹੈ? ਤਾਂ ਇਸ ਗੱਲ ਦਾ ਕਾਜ਼ੀ ਕੋਲ ਕੋਈ ਜਵਾਬ ਨਹੀਂ ਹੁੰਦਾ। ਤਾਂ ਕਾਜ਼ੀ ਗੁੱਸੇ ਦੇ ਵਿੱਚ ਕਹਿੰਦਾ ਹੈ ਕਿ ਅਸੀਂ ਤਾਂ ਤੇਰੇ ਕੋਲ ਇਸ ਲਈ ਆਏ ਹਾਂ ਕਿ ਤੂੰ ਕਹਿ ਰਿਹਾ ਹੈ ਕਿ ਲੱਖ ਅਗਾਸ ਨੇ, ਲੱਖ ਪਤਾਲ ਨੇ, ਇਹ ਕਿਵੇਂ ਨੇਗੇ? ਤੇ ਜਿਹੜਾ ਕਾਜ਼ੀ ਦਾ ਜਿਹੜਾ ਮੁੰਡਾ ਹੁੰਦਾ ਗਾ ਉਹ ਕਹਿੰਦਾ ਗਾ ਜੇ ਤੂੰ ਸਾਬਿਤ ਨਹੀਂ ਕਰ ਪਾਇਆ ਤਾਂ ਪਹਿਲਾ ਪੱਥਰ ਤੇਰੇ ਮੈਂ ਮਾਰੂੰਗਾ। ਤਾਂ ਇਹ ਗੱਲ ਸੁਣ ਕੇ Guru nanak dev ji ਮੁਸਕਰਾਉਂਦੇ ਨੇ ਤੇ ਕਾਜ਼ੀ ਦੇ ਮੁੰਡੇ ਨੂੰ ਕਹਿੰਦੇ ਨੇ ਕਿ ਅੱਖਾਂ ਮੀਚ ਕੇ ਆਪਣੇ ਖੁਦਾ ਦਾ ਨਾਮ ਜਪ। ਜਦੋਂ ਕਾਜ਼ੀ ਦਾ ਮੁੰਡਾ ਅੱਖਾਂ ਮੀਚ ਕੇ ਖੁਦਾ ਦਾ ਨਾਮ ਜਪਦਾ ਤਾਂ ਉਹ ਇੰਜ ਲੱਗਦਾ ਉਹਨੂੰ ਕਿ ਉਹ ਸ਼੍ਰੀ Guru nanak dev ji ਦੇ ਨਾਲ ਹਵਾ ਦੇ ਵਿੱਚ ਉੱਡ ਰਿਹਾ ਹੁੰਦਾ ਹੈ। ਉਹਨੂੰ ਸਾਰੀ ਧਰਤੀਆਂ ਦਿਖਦੀਆਂ ਨੇ, ਲੱਖ ਪਤਾਲ ਦਿੰਦੇ ਨੇ, ਲੱਖ ਆਕਾਸ਼ ਦਿੰਦੇ ਨੇਗੇ। ਤੇ ਸ਼੍ਰੀ Guru nanak dev ji ਤੋਂ ਮਾਫੀ ਮੰਗਦਾ ਕਿ ਕਹਿੰਦਾ ਕਿ ਗੁਰੂ ਜੀ ਮੈਨੂੰ ਮਾਫ ਕਰ ਦਿਓ, ਮੈਥੋਂ ਅਣਜਾਣੇ ਤੋਂ ਭੁੱਲ ਹੋ ਗਈ, ਪਰ ਮੈਂ ਹੁਣ ਇੱਥੋਂ ਨੀਚੇ ਨਹੀਂ ਜਾਣਾ ਚਾਹੁੰਦਾ, ਮੈਂ ਇੱਥੇ ਹੀ ਰਹਿਣਾ ਚਾਹੁੰਦਾ ਹੈਗਾ। ਤਾਂ ਸ਼੍ਰੀ Guru nanak dev ji ਕਹਿੰਦੇ ਨੇ ਕਿ ਜੇ ਤੂੰ ਥੱਲੇ ਨਹੀਂ ਜਾਏਂਗਾ ਤਾਂ ਆਪਣੇ ਪਿਤਾ ਨੂੰ ਕਿਵੇਂ ਸਾਬਿਤ ਕਰ ਪਾਏਂਗਾ ਕਿ ਜੋ ਮੈਂ ਕਹਿ ਰਿਹਾ ਇਹ ਸੱਚ ਹੈ? ਇਹ ਗੱਲ ਸੁਣ ਕੇ ਕਾਜ਼ੀ ਦਾ ਮੁੰਡਾ ਜਦੋਂ ਅੱਖਾਂ ਖੋਲ੍ਹਦਾ ਤਾਂ ਉਹ ਆਪਣੇ ਪਿਤਾ ਨੂੰ ਦੱਸਦਾ ਕਿ ਗੁਰੂ ਜੀ ਸੱਚ ਕਹਿ ਰਹੇ ਨੇ, ਲੱਖ ਅਗਾਸ ਨੇ, ਲੱਖ ਪਤਾਲ ਨੇ, ਮੈਂ ਖੁਦ ਆਪਣੇ ਅੱਖੀਂ ਦੇਖੇ ਨੇਗੇ। ਤੇ ਕਾਜ਼ੀ ਦੇ ਕਾਜ਼ੀ ਨੂੰ ਆਪਣੇ ਮੁੰਡੇ ਦੇ ਉੱਤੇ ਪੂਰਾ ਯਕੀਨ ਹੁੰਦਾ ਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਝੂਠ ਨਹੀਂ ਬੋਲ ਸਕਦਾ। ਤੇ ਸਾਰੇ ਹੀ ਜਿਹੜੇ ਲੋਕ ਆਏ ਹੁੰਦੇ ਨੇ ਆਪਣੇ ਹੱਥਾਂ ਦੇ ਵਿੱਚੋਂ ਪੱਥਰ ਸੁੱਟ ਦਿੰਦੇ ਨੇ ਤੇ ਸਾਰੇ ਗੁਰੂ ਦੇ ਚਰਨੀ ਡਿੱਗ ਪੈਂਦੇ ਨੇ ਤੇ ਕਹਿੰਦੇ ਨੇ ਕਿ ਗੁਰੂ ਜੀ ਸਾਨੂੰ ਮਾਫ ਕਰ ਦਿਓ, ਸਾਥੋਂ ਗਲਤੀ ਹੋ ਗਈ। ਇਸ ਵੀਡੀਓ ਨੂੰ ਬਣਾਉਂਦੇ ਹੋਏ ਸਾਡੇ ਮੂੰਹ ਦੇ ਵਿੱਚੋਂ ਜੇ ਗਲਤ ਸ਼ਬਦ ਨਿਕਲੇ ਹੋਣ ਤਾਂ ਸਾਨੂੰ ਮਾਫ ਕਰਿਓ। ਧੰਨਵਾਦ ਜੀ।